ਉਹ ਕਿੱਥੋਂ ਆਇਆ ਏ, ਕਿੱਥੋਂ ਆ ਕੇ ਪੰਜਾਬ 'ਚ ਉਹਨੂੰ ਗ੍ਰਿਫਤਾਰ ਕਰਿਆ? ਭਗਵੰਤ ਮਾਨ ਸਰਕਾਰ ਤੋਂ ਕੁਝ ਨਹੀਂ ਹੋਣਾ, ਇਹ ਵੀ ਦਿੱਲੀ ਦੇ ਹੀ ਤਲਵੇ ਚੱਟੂਗੀ। ਉਹ ਅੱਜ ਤਕਰੀਬਨ ਸ਼ੱਕ ਪਹਿਲਾਂ ਹੀ ਸੀ, ਅੱਜ ਕਲੀਅਰ ਹੋ ਗਿਆ। ਤੁਹਾਡੀ ਧਰਤੀ ਤੋਂ ਕਿਵੇਂ ਦੂਜੇ ਸਟੇਟ ਦੀ ਪੁਲਿਸ ਚੱਕ ਲੈ ਜਾਵੇ? ਜਦੋਂ ਇਹ ਗਏ ਸੀ ਇੱਕ ਬੱਗੇ ਨੂੰ, RSS BJP ਦੇ ਬੱਗੇ ਨੂੰ ਚੱਕਣ, ਇਹਨਾਂ ਨੂੰ ਅਗਲੇ ਨੇ ਡਿੰਗ ਨਹੀਂ ਪੱਟਣ ਦਿੱਤੀ, ਉੱਥੇ ਘੇਰ ਲਏ।
ਖੱਟੜ ਸਾਹਿਬ ਤਾਂ ਇਹ ਕਰਦੇ ਸੀਗੇ, ਹੁਣ ਤਾਂ ਸੈਣੀ ਨੇ ਜੀ, ਨਾਇਬ ਸੈਣੀ ਜੀ, ਉਹ ਵੀ ਇਹੀ ਚਾਲਾਂ ਚੱਲ ਰਹੇ ਨੇ।
ਨਹੀਂ ਦੇਖੋ, ਮਾਂ ਤਾਂ ਇਹਨਾਂ ਦੀ ਇੱਕੋ ਹੈ ਨਾ, BJP RSS, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਸ ਕੌਮ ਨਾਲ ਪੰਗਾ ਲਿਆ ਤੁਸੀਂ।
ਇਹ ਤਾਂ ਜੀ ਤੁਸੀਂ ਬਿਆਨ ਦੇਈ ਜਾ ਰਹੇ ਹੋ, ਆਗੂ ਕੋਈ ਅਰੈਸਟ ਨਹੀਂ ਹੋ ਰਿਹਾ, ਨੌਜਵਾਨ ਅਰੈਸਟ ਹੋ ਰਹੇ ਨੇ, ਆਮ ਲੋਕਾਂ ਦੇ ਸੱਟਾਂ ਲੱਗ ਰਹੀਆਂ ਨੇ। ਇਹ ਸਵਾਲ ਪਹਿਲਾਂ ਵੀ ਲੋਕ ਕਰਦੇ ਰਹੇ ਨੇ, ਹੁਣ ਫੇਰ ਉੱਠਣੇ। ਨਵਦੀਪ ਅਰੈਸਟ ਹੋ ਗਿਆ ਜੀ, ਜਿਹੜੇ ਮੇਨ ਆਗੂ ਨੇ ਉਹ ਤਾਂ ਇੱਥੇ ਬੈਠੇ ਨੇ, ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਹੂੰ ਹੂੰ
ਉਹ ਇੱਕ ਜਥੇਬੰਦੀ ਦਾ ਆਗੂ ਹੈ, ਆਗੂਆਂ ਮਗਰ ਹੀ ਪੁਲਿਸ ਪਈ ਵੀ। ਜੇ ਆਮ ਬੰਦੇ ਨੂੰ ਕਿਉਂ ਨਹੀਂ ਚੁੱਕਿਆ?
ਹੂੰ
ਏਅਰਪੋਰਟ ਤੋਂ ਆਏ, ਆਮ ਬੰਦੇ ਨੂੰ ਕਿਉਂ ਨਹੀਂ ਚੱਕਿਆ? ਉਸ ਮੁੰਡੇ ਨੂੰ ਕਿਉਂ ਚੱਕਿਆ? ਕਿਉਂਕਿ ਉਸ ਦੀ ਆਵਾਜ਼ ਪੂਰੇ ਹਰਿਆਣੇ 'ਚ ਜਾਂਦੀ ਸੀ। ਹੰਝੂ ਗੇਰ ਕੇ ਜਿਹੜਾ ਡਰਾਮੇ ਕਰਦਾ ਤਾ ਨਾ ਬਾਰਡਰ ਪਰ, ਉਹ ਗਦਾਰੀ ਕਰ ਗਿਆ ਸਾਡੇ ਗੱਲ। ਵੀ ਹੰਝੂਆਂ ਨੇ ਅੰਦੋਲਨ ਨਹੀਂ ਰੋਕਿਆ, ਅੰਦੋਲਨ ਰੋਕਿਆ ਇਹ ਨਾ ਲੋਕਾਂ ਦੀ ਡਾਂਗ ਨੇ ਜਿਹੜੇ ਬੈਠੇ ਸੀ ਉੱਥੇ।
ਹੂੰ ਹੂੰ
ਜੇ ਪੰਜਾਬ ਦੇ ਵਿੱਚ ਕਿਸੇ ਦਾ ਕੰਡਾ ਵੀ ਵੱਜ ਜਾਂਦਾ, ਉਹ ਹੰਝੂ ਪੰਜਾਬ ਤੱਕ ਭੱਜੇ ਆਉਂਦੇ ਆ। ਪਰ ਜਦੋਂ ਯੂਪੀ 'ਚ ਜਿੱਥੇ BJP ਦੀ ਸਰਕਾਰ ਹੈ, ਉੱਥੇ ਕੋਈ ਕਾਰਾ ਹੋ ਜਾਂਦਾ, ਉੱਥੇ ਉਹ ਹੰਝੂ ਕਿਉਂ ਸੁੱਕ ਜਾਂਦੇ? ਸਵਾਲ ਬਹੁਤ ਵੱਡਾ ਨਾ ਇਹ।
ਹੂੰ
ਹੰਝੂ ਵਾਲਿਆਂ ਨੂੰ ਸਵਾਲ ਕਰਿਓ ਜਿਹੜੇ ਉੱਧਰ ਰਲ ਰਹੇ, ਉਹ ਡਰ ਹੈ ਈਡੀ ਦਾ, ਜਿਨ੍ਹਾਂ ਨੇ ਕਰੋੜਾਂ ਰੁਪਈਆ ਇੱਧਰ ਉੱਧਰ ਤੇ ਕਰਕੇ ਕਮਾਇਆ ਵਾ ਏ।
ਹੂੰ ਹੂੰ
ਅੱਜ ਉਹਨਾਂ ਨੂੰ BJP ਹੀ ਸਹਾਰਾ ਦਿਖਦਾ ਵੀ ਇੱਧਰ ਰਹੋਗੇ ਜੇਲ੍ਹ ਜਾਓਗੇ, ਉੱਧਰ ਰਹੋਗੇ ਮਲਾਈ ਖਾਓਗੇ।
ਅੰਨਦਾਤੇ ਨਾਲੋਂ ਈਡੀ ਵੱਡੀ ਹੋ ਗਈ ਜੀ।
ਜਾਖੜ ਸਾਹਿਬ ਨੂੰ ਪੁੱਛ ਲਈ, ਲੋਕਾਂ ਨੇ ਪੂੰਛ ਚੁਕਾਤੀ, ਭੱਜਿਆ ਨਾ।
ਹੂੰ ਹੂੰ
ਜਦੋਂ ਜਾਖੜ ਸਾਹਿਬ ਪਿੰਡਾਂ 'ਚ ਜਾ ਕੇ ਜਿੱਤ ਲੈਣਗੇ ਫਿਰ ਗੱਲ ਕਰਨ, ਜਦੋਂ ਜਾਖੜ ਸਾਹਿਬ ਪਿੰਡਾਂ 'ਚ ਜਾ ਕੇ ਰੈਲੀ ਕਰ ਲੈਣਗੇ ਫਿਰ ਗੱਲ ਕਰਨ।
ਹੂੰ ਹੂੰ
ਲੋਕਾਂ ਦੇ ਸਵਾਲ ਦਿੱਤੇ ਬਗੈਰ ਭੱਜੇ ਨਾ। ਸਿਰਫ ਇੱਕੇ ਜਵਾਬ ਨਹੀਂ ਉਹਨਾਂ ਕੋਲ ਵੀ ਸ਼ੁਭ ਕਰਨ ਦਾ ਕਸੂਰ ਕੀ ਸੀ, ਐਸੇ ਗੱਲ ਦਾ ਜਵਾਬ ਦੇ ਦੇਣ।
ਹੂੰ
ਇਹ
ਰਿਮਾਂਡ ਲੈ ਲਿਆ ਜੀ, ਉਦੋਂ ਤੱਕ ਤਾਂ ਮੋਰ ਬਣਾ ਦੇਣਗੇ। ਰਿਮਾਂਡ ਲੈ ਲਿਆ 2 ਦਿਨਾਂ ਦਾ।
ਕੋਈ ਗੱਲ ਨਹੀਂ ਜੀ, ਨਿਹੱਤੇ ਬੰਦੇ ਨੂੰ ਕੁੱਟਣਾ ਕੋਈ ਬਹਾਦਰੀ ਨਹੀਂ ਹੁੰਦੀ। ਤੁਹਾਡੇ ਕੋਲ ਸਟੇਨ ਗੰਨਾਂ ਰਫਲਾਂ ਏ, ਸਾਈਡ 'ਚੋਂ ਆ ਕੇ ਕਬੀਰ ਨੂੰ ਚੱਕ ਲੈਣਾ, ਇਹ ਕਿੱਡੀ ਬਹਾਦਰੀ ਹੋਈ?
ਹੂੰ
ਇਹ ਚਣਕਿਆ ਰੀਤੀ ਕਹਿੰਦੇ ਇਹਨੂੰ। ਪਿਛਲੀ ਵਾਰ ਵੀ ਲੋਕ ਕਹਿੰਦੇ ਸੀ ਪਿਛਲੇ ਅੰਦੋਲਨ 'ਚ ਵੀ ਮੋਦੀ ਨਾ ਝੁਕਾ ਹੈ ਨਾ ਝੁਕੇਗਾ, ਮੰਗੀ ਨਾ ਮਾਫੀ, ਮਾਫੀ ਮੰਗ ਕੇ ਹੱਡ ਛਡਾਏ ਨਾ।
ਹੂੰ ਹੂੰ
ਪਰ 31 ਤਰੀਕ ਨੂੰ ਦੱਸਾਂਗੇ ਸਰਕਾਰ ਨੂੰ ਵੀ ਕਿਵੇਂ ਝੂਠੇ ਪਰਚੇ ਪਾਏ ਜਾਂਦੇ ਆ, ਕਿਵੇਂ ਨੌਜਵਾਨਾਂ ਨੂੰ ਫੜ ਕੇ ਅੰਦਰ ਕਰਿਆ ਜਾਂਦਾ ਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਤਕਰੀਬਨ 1.5 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਰੋਡਾਂ ਤੇ ਬੈਠੇ ਨੇ। ਹਰਿਆਣਾ ਪ੍ਰਸ਼ਾਸਨ ਵੱਲੋਂ ਰੋਡਾਂ ਤੇ ਰੋਕਾਂ ਲਗਾ ਕੇ ਕਿਸਾਨਾਂ ਨੂੰ ਪੰਜਾਬ ਦੇ ਵਿੱਚ ਰੋਕਿਆ ਗਿਆ ਹੈ। ਕਿਸਾਨਾਂ ਵੱਲੋਂ 31 ਮਾਰਚ ਦੀ ਜਿਹੜੀ ਕਾਲ ਆ, ਉਹ ਮੋੜਾ ਮੰਡੀ ਦੇ ਵਿੱਚ ਵੱਡਾ ਪ੍ਰੋਗਰਾਮ ਕਰਨਾ ਸੀਗਾ। ਜੋ ਸ਼ਹੀਦ ਸ਼ੁਭਕਰਨ ਸੀ, ਉਸ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ। ਉਸ ਤੋਂ ਪਹਿਲਾਂ ਹੀ ਹਰਿਆਣਾ ਸਰਕਾਰ ਵੱਲੋਂ ਨੌਜਵਾਨਾਂ ਨੂੰ ਅਰੈਸਟ ਕਰਨ ਦੀਆਂ ਜਿਹੜੀਆਂ ਪ੍ਰਕਿਰਿਆਵਾਂ ਨੇ, ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਵਾਟਰ ਕੈਨਨ ਵਾਲੇ ਨਵਦੀਪ ਨੂੰ ਕਹਿੰਦੇ ਜੀ ਪੰਜਾਬ ਦੇ ਵਿੱਚੋਂ ਅਰੈਸਟ ਕਰ ਲਿਆ ਗਿਆ, ਉਹਦੇ ਨਾਲ ਇੱਕ ਨੌਜਵਾਨ ਹੋਰ ਗੁਰਕੀਰਤਨ ਸਿੰਘ ਨੂੰ ਅਰੈਸਟ ਕੀਤਾ ਗਿਆ ਏ। ਸੋ ਸਾਰੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਕੁਲਵਿੰਦਰ ਸਿੰਘ ਜੀ ਨੇ ਸ਼ੇਰੇ ਪੰਜਾਬ ਜਥੇਬੰਦੀ ਤੋਂ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਕੁਲਵਿੰਦਰ ਸਿੰਘ ਜੀ, ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਅੰਦੋਲਨ ਦੀ ਜਿਹੜੀ ਰੂਪਰੇਖਾ ਹੈ ਕਿਸ ਤਰ੍ਹਾਂ ਹੈ ਤੇ ਪ੍ਰਸ਼ਾਸਨ ਜਿਹੜੀਆਂ ਚਾਲਾਂ ਚੱਲ ਰਿਹਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅੰਦੋਲਨ ਚੜ੍ਹਦੀ ਕਲਾ 'ਚ ਹੈ ਜੀ ਤੇ ਅੰਦੋਲਨ ਲੰਬਾ ਚੱਲੂਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਦੂਜੀ ਜਿਹੜੀ ਸਰਕਾਰ ਦੀ ਗੱਲ ਕਰੀਏ, ਪ੍ਰਸ਼ਾਸਨ ਦੀ ਗੱਲ ਕਰੀਏ, ਉਹ ਬੁਖਲਾਹਟ 'ਚ ਹੈ ਪੂਰਾ।
ਜੀ।
ਇਸ ਟਾਈਮ ਉਹਨੂੰ ਸਮਝ ਨਹੀਂ ਆ ਰਹੀ ਵੀ ਕਰੀਏ ਤਾਂ ਕਰੀਏ ਕੀ। ਕਦੇ ਸਾਡੇ ਤੇ 307 ਦੇ ਪਰਚੇ, ਕਦੇ ਸਾਡੇ ਜਿਵੇਂ ਤੁਸੀਂ ਨਵਦੀਪ ਦੀ ਗੱਲ ਕਰੀ ਹੈ ਵਾਟਰ ਕੈਨਨ ਵਾਲੇ ਦੀ, ਉਹ ਕਿੱਥੋਂ ਆਇਆ ਏ, ਕਿੱਥੋਂ ਆ ਕੇ ਪੰਜਾਬ 'ਚ ਉਹਨੂੰ ਗ੍ਰਿਫਤਾਰ ਕਰਿਆ।
ਕਿੱਦਾਂ ਕੀਤਾ ਜੀ ਸਾਰੀ ਪ੍ਰਕਿਰਿਆ? ਨੌਜਵਾਨ ਨੂੰ ਨਾਲ ਇੱਕ ਹੋਰ ਸੀਗਾ, ਉਹ ਕਿੱਦਾਂ ਅਰੈਸਟ ਕੀਤਾ, ਕਿੱਥੋਂ ਕੀਤਾ, ਕੀ ਆ ਸਾਰੀ ਗੱਲਬਾਤ, ਉਹ ਦੱਸੋ ਜੀ।
ਦੇਖੋ, ਸਰਕਾਰ ਦੇ ਖਿਲਾਫ ਇੱਕ ਇਹੀ ਅੰਦੋਲਨ ਨਹੀਂ ਚੱਲ ਰਿਹਾ, ਛੋਟੇ ਛੋਟੇ ਅੰਦੋਲਨ ਬਹੁਤ ਪੂਰੇ ਭਾਰਤ 'ਚ ਚੱਲ ਰਹੇ ਹਨ। ਇੱਕ ਅੰਦੋਲਨ ਚੱਲ ਰਿਹਾ ਲੇਹ ਲਦਾਖ ਉਹ ਸਾਡਾ ਵੀਰ ਉੱਥੇ ਮਰਨ ਵਰਤ ਤੇ ਬੈਠਾ ਏ, ਉਹ ਉਹਦੀ ਸਪੋਰਟ 'ਚ ਉੱਥੇ ਗਏ ਸੀ ਤੇ ਉਹਨਾਂ ਤੇ 307 ਦਾ ਪਰਚਾ ਕਰਿਆ ਤੇ ਇੱਕ ਨਵੀਂ ਦੇ ਨਾਲ ਮੁੰਡਾ ਗੁਰਪ੍ਰੀਤ ਸਿੰਘ ਹੋਰ ਹੈ, ਉਹਨਾਂ ਨੂੰ ਜਦੋਂ ਮੋਹਾਲੀ ਏਅਰਪੋਰਟ ਤੇ ਉਤਰੇ, ਉਸ ਤੋਂ ਅੱਗੇ ਸਾਡੇ ਕੋਲ ਜੋ ਖਬਰ ਪਹੁੰਚੀ ਹੈ, ਉਸ ਤੋਂ ਅੱਗੇ ਆ ਕੇ ਉਹਨਾਂ ਨੂੰ ਅਰੈਸਟ ਕੀਤਾ।
ਜੀ, ਜੀ, ਅੱਛਾ, ਤੇ ਮੈਂ ਪੰਜਾਬ ਦੇ ਵਿੱਚੋਂ ਹੀ?
ਪੰਜਾਬ ਚੋਂ। ਤੇ ਮੈਂ ਪੰਜਾਬ ਦੀ ਇੰਟੈਲੀਜੈਂਸੀ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਜਿਹੜੀ ਨਪੁੰਸਕ ਹੋ ਗਈ ਹੈ, RSS BJP ਸਰਕਾਰ ਦੇ ਥੱਲੇ ਚੱਲ ਰਹੀ ਹੈ। ਸੋ ਸਾਡਾ ਇੱਕ ਵੀਰ ਸਾਡੇ 'ਚ ਨਹੀਂ ਰਿਹਾ, ਦੀਪ ਸਿੱਧੂ, ਉਹ ਤਾਂ ਪਹਿਲੇ ਹੀ ਕਹਿੰਦਾ ਸੀ ਕਿ ਭਗਵੰਤ ਮਾਨ ਸਰਕਾਰ ਤੋਂ ਕੁਝ ਨਹੀਂ ਹੋਣਾ, ਇਹ ਵੀ ਦਿੱਲੀ ਦੇ ਹੀ ਤਲਵੇ ਚੱਟੂਗੀ। ਉਹ ਅੱਜ ਤਕਰੀਬਨ ਸ਼ੱਕ ਪਹਿਲਾਂ ਹੀ ਸੀ, ਅੱਜ ਕਲੀਅਰ ਹੋ ਗਿਆ, ਬਿਲਕੁਲ ਸਾਫ਼ ਦੋ ਚਿਹਰਾ ਇਹਨਾਂ ਦਾ ਸਰਕਾਰ ਦਾ, ਪੰਜਾਬ ਸਰਕਾਰ ਦਾ, ਉਹ ਲੋਕਾਂ ਦੇ ਸਾਹਮਣੇ ਆ ਗਿਆ ਵੀ ਤੁਹਾਡੀ ਧਰਤੀ ਤੋਂ ਕਿਵੇਂ ਦੂਜੇ ਸਟੇਟ ਦੀ ਪੁਲਿਸ ਚੱਕ ਲੈ ਜਾਵੇ। ਜਦੋਂ ਇਹ ਗਏ ਸੀ ਇੱਕ ਬੱਗੇ ਨੂੰ, RSS BJP ਦੇ ਬੱਗੇ ਨੂੰ ਚੱਕਣ, ਇਹਨਾਂ ਨੂੰ ਅਗਲੇ ਨੇ ਡਿੰਗ ਨਹੀਂ ਪੱਟਣ ਦਿੱਤੀ, ਉੱਥੇ ਘੇਰ ਲਏ। ਪਰ ਸਾਡੇ ਪੰਜਾਬ ਚੋਂ ਆ ਕੇ ਦੂਜੇ ਸਟੇਟ ਦੀ ਪੁਲਿਸ ਕਿਵੇਂ ਚੱਕ ਲੇਗੀ, ਇਹ ਅੱਜ ਚਿਹਰਾ ਬਿਲਕੁਲ ਸਾਹਮਣੇ ਆ ਗਿਆ। ਪੰਜਾਬ ਸਰਕਾਰ ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਜੇ ਪੰਜਾਬ ਸਰਕਾਰ ਸਾਡੀ ਹੁੰਦੀ ਤਾਂ ਜਿਸ ਦਿਨ ਸਾਡਾ ਨਵਦੀਪ, ਸੌਰੀ, ਸ਼ੁਭਕਰਨ ਮੁੰਡਾ ਸ਼ਹੀਦ ਹੋਇਆ, ਤਾਂ ਉਸੇ ਟਾਈਮ ਹਰਿਆਣਾ ਦੇ DGP, SSP ਤੇ ਹੋਰ ਉਹ MLA ਤੇ ਉਸ ਟਾਈਮ ਬਾਈ ਨੇਮ ਪਰਚੇ ਕਰ ਦਿੰਦੀ। ਪਰ ਨਹੀਂ, ਉਹਨੇ ਸਾਨੂੰ ਇੰਨਾ ਚਿਰ ਅੰਦੋਲਨ ਕਰਨਾ ਪਿਆ ਤਾਂ ਜਾ ਕੇ ਜ਼ੀਰੋ FIR ਦਰਜ ਕਰੀ ਭਗਵੰਤ ਮਾਨ ਸਰਕਾਰ ਨੇ। ਇੱਥੋਂ ਪਤਾ ਲੱਗਦਾ ਕਿ ਇਹ ਇੱਕੋ ਹੀ ਹੈ ਦੋਨੋਂ ਸਰਕਾਰਾਂ। ਸੋ ਜਿਹੜੇ ਇਹ ਹਰਕਤਾਂ ਕਰ ਰਹੀ ਹੈ ਬੀਜੇਪੀ ਸਰਕਾਰ ਜਾਂ ਭਗਵੰਤ ਮਾਨ ਸਰਕਾਰ, ਇਸ ਤੋਂ ਇਹ ਨਾ ਸੋਚ ਲਵੇ ਵੀ ਇਹ ਅੰਦੋਲਨ ਬਿਖਰ ਜੂਗਾ ਜਾਂ ਇਹ ਡਰ ਜਾਣਗੇ। ਸਾਨੂੰ ਇੱਕ ਨੂੰ ਗੋਲੀ ਮਾਰੂਗੇ, ਸਾਡੇ ਪਿੰਡਾਂ ਚੋਂ ਹਜ਼ਾਰਾਂ ਵੀਰ ਆਉਣਗੇ। ਇੱਕ ਸਾਡਾ ਮੁੰਡੇ ਨੂੰ ਫੜ ਕੇ ਅਰੈਸਟ ਕਰਿਆ, ਦੋ ਨੂੰ ਫੜ ਕੇ ਅਰੈਸਟ ਕਰਿਆ, ਤੇ 31 ਤਰੀਕ ਨੂੰ ਦੇਖਿਓ ਉੱਥੇ ਹਜ਼ਾਰਾਂ ਦਾ ਗੜ੍ਹ ਆਊਗਾ ਉੱਥੇ ਲੋਕਾਂ ਦਾ ਅੰਬਾਲੇ 'ਚ। ਇਹ ਬੁਖਲਾਹਟ 'ਚ ਹੈ ਵੀ ਇਹਨਾਂ ਦੀ 22 ਤਰੀਕ ਦੀ ਜਿਹੜੀ ਉੱਥੇ ਸ਼ਰਧਾਂਜਲੀ ਸ਼ੁਭ ਹੋਇਆ ਏ, ਸ਼ੁਭ ਕਰਨ ਦੀ ਸ਼ਰਧਾਂਜਲੀ ਵਾਸਤੇ ਉੱਥੇ ਲੱਖ ਹਜ਼ਾਰਾਂ ਬੰਦਾ ਪਹੁੰਚਿਆ। ਤਾਂ ਉਸ ਦੀ ਬੁਖਲਾਹਟ 'ਚ ਆ ਕੇ ਕਦੇ ਤਾਂ ਹਰਿਆਣੇ ਦੇ ਵਿੱਚ ਇਹ ਲੋਕਾਂ ਸਾਡੇ ਕਿਸਾਨ ਆਗੂਆਂ ਦੇ ਦਰਾਂ ਦੇ ਮੂਹਰੇ ਪਰਚੇ ਲਵਾ ਰਹੇ ਹੈ ਵੀ ਤੁਹਾਡੇ ਤੇ 307 ਦਾ ਪਰਚਾ ਏ, ਕਦੇ ਉਹਨਾਂ ਨੂੰ ਕਹਿ ਰਹੇ ਤੁਸੀਂ ਪਿੰਡਾਂ ਚੋਂ ਨਹੀਂ ਨਿਕਲਣਾ। ਇਹ ਇਸ ਤਰ੍ਹਾਂ ਸਰਕਾਰਾਂ ਹੋਏ ਕਰਦੀਆਂ।
ਇਹ ਹੁਣ ਵੀ ਇਦਾਂ ਕਰ ਰਹੇ ਨੇ ਜੀ।
ਹੁਣ ਦੀ ਗੱਲ ਹੈ ਜੀ।
ਖੱਟੜ ਸਾਹਿਬ ਤਾਂ ਇਹ ਕਰਦੇ ਸੀਗੇ, ਹੁਣ ਤਾਂ ਸੈਣੀ ਨੇ ਜੀ, ਨਾਇਬ ਸੈਣੀ ਜੀ, ਉਹ ਵੀ ਇਹੀ ਚਾਲਾਂ ਚੱਲ ਰਹੇ ਨੇ।
ਮਾਂ ਤਾਂ ਇਹਨਾਂ ਦੀ ਇੱਕੋ ਹੈ ਨਾ, BJP RSS। ਬੰਦਾ ਹੀ ਬਦਲਿਆ, ਉਹ ਵੀ ਇਹਨਾਂ ਨੇ ਤਾਂ ਬਦਲਿਆ ਸੀ ਕਿ ਜਦੋਂ ਅਸੀਂ ਲੋਕਾਂ ਤੋਂ ਵੋਟਾਂ ਮੰਗਣ ਜਾਵਾਂਗੇ ਸਾਡੇ ਕੋਲ ਇਹ ਜਵਾਬ ਹੋਊਗਾ ਵੀ ਖੱਟਰ ਸਾਹਿਬ ਨੇ ਗੋਲੀ ਚਲਾਈ, ਅਸੀਂ ਨਹੀਂ ਚਲਾਈ, ਸਾਨੂੰ ਤੁਸੀਂ ਵੋਟਾਂ ਪਾਓ। ਪਰ ਆਹ ਵੀ ਚਿਹਰਾ ਸਾਹਮਣੇ ਹੋ ਗਿਆ। ਇਹਨਾਂ ਨੂੰ ਇਹ ਤਾਂ ਵੀ ਇਹਨਾਂ ਨੇ ਅੰਦੋਲਨ ਕਰਕੇ ਪਿੱਛੇ ਨੂੰ ਮੁੜ ਜਾਣਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਸ ਕੌਮ ਨਾਲ ਪੰਗਾ ਲਿਆ ਤੁਸੀਂ। ਜਿਹੜੀ ਪਹਿਲਾਂ ਬਿੱਲ ਰੱਦ ਕਰਵਾ ਕੇ ਆਈ, ਠੀਕ ਹੈ, ਸਾਡੇ ਆਗੂਆਂ ਨੇ ਉਸ ਟਾਈਮ ਨਲਾਇਕੀ ਕਰੀ, ਉਹਦੇ ਕਰਕੇ ਅੱਜ ਸਾਨੂੰ ਸੜਕਾਂ ਤੇ ਰੁਲਣਾ ਪਿਆ, ਪਰ ਇੱਥੋਂ ਅਸੀਂ ਪਿੱਛੇ ਮੁੜਨ ਵਾਲੇ ਨਹੀਂ। ਸਾਨੂੰ ਇੱਕ ਨੂੰ ਅੰਦਰ ਕਰੂ 10 ਆਉਣਗੇ, 10 ਨੂੰ ਅੰਦਰ ਕਰੂੰਗੇ 50 ਆਉਣਗੇ। ਅੰਬਾਲੇ ਬਣਾ ਲੈਣ ਜੇਲ੍ਹ, ਜੇ 10-15 ਹਜ਼ਾਰ ਬੰਦਾ ਇਕੱਠਾ ਹੋਊਗਾ ਕਰ ਲੈਣ ਸਾਨੂੰ ਬੰਦ, ਤਾਰ ਲੈਣ ਚੌ ਕਰ ਦਵੇਂ ਸਾਤੇ 300 ਪਰਚਾ ਲੈ ਲੈਣ ਸਾਤੇ 10 ਦਿਨ 10-10 ਦਿਨ ਦਾ ਰਿਮਾਂਡ, ਉਹ ਸਮਾਂ ਦੱਸੂਗਾ ਸਰਕਾਰ ਨੂੰ।
ਜੀ, ਇਹ ਤਾਂ ਜੀ ਤੁਸੀਂ ਬਿਆਨ ਦੇਈ ਜਾ ਰਹੇ ਹੋ, ਆਗੂ ਕੋਈ ਅਰੈਸਟ ਨਹੀਂ ਹੋ ਰਿਹਾ, ਨੌਜਵਾਨ ਅਰੈਸਟ ਹੋ ਰਹੇ ਨੇ, ਆਮ ਲੋਕਾਂ ਦੇ ਸੱਟਾਂ ਲੱਗ ਰਹੀਆਂ ਨੇ। ਇਹ ਸਵਾਲ ਪਹਿਲਾਂ ਵੀ ਲੋਕ ਕਰਦੇ ਰਹੇ ਨੇ, ਹੁਣ ਫੇਰ ਉੱਠਣੇ ਨੇ। ਨਵਦੀਪ ਅਰੈਸਟ ਹੋ ਗਿਆ ਜੀ, ਜਿਹੜੇ ਮੇਨ ਆਗੂ ਨੇ ਉਹ ਤਾਂ ਇੱਥੇ ਬੈਠੇ ਨੇ, ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਬਿਆਨ ਦੇ ਦਿੰਦੇ ਹੋ, ਨੌਜਵਾਨ ਚੱਕੇ ਜਾਂਦੇ ਨੇ।
ਦੇਖੋ, ਨਵਨੀਤ ਕੌਣ ਹੈ? ਉਹ ਇੱਕ ਜਥੇਬੰਦੀ ਦਾ ਆਗੂ ਹੈ ਖੁਦ।
ਜੀ।
ਠੀਕ ਹੈ, ਉਹ ਨੌਜਵਾਨ ਹੈ, ਉਹ ਇੱਕ ਜਥੇਬੰਦੀ ਦਾ ਆਗੂ ਹੈ। ਆਗੂਆਂ ਮਗਰ ਹੀ ਪੁਲਿਸ ਪਈ ਵੀ, ਇਹ ਨਹੀਂ ਕਹਿ ਸਕਦੇ ਨੌਜਵਾਨ ਅਰੈਸਟ ਹੋ ਰਹੇ ਨਹੀਂ। ਜਿਸ ਦਿਨ ਇੱਥੇ ਗੋਲਾਬਾਰੀ ਹੋਈ ਸੀ ਅਸੀਂ ਸਭ ਤੋਂ ਅੱਗੇ ਸੀ। ਜਿੰਨੀ ਸਾਡੀ ਪੰਜਾਬ ਦੀ ਟੀਮ ਤੀ ਉਹ ਸਭ ਤੋਂ ਅੱਗੇ ਸੀ। ਅਸੀਂ ਨੌਜਵਾਨਾਂ ਨੂੰ ਕਹਿੰਦੇ ਰਹੇ ਪਹਿਲਾਂ ਅਸੀਂ ਜਾਵਾਂਗੇ, ਸਾਡੇ ਵਰਗੇ 5-7 ਮਰ ਗਏ ਕੋਈ ਗੱਲ ਨਹੀਂ, ਪਰ ਤੁਸੀਂ ਸਾਡੇ ਵੀਰੋ ਤੁਹਾਡੀ ਜਾਨ ਕੀਮਤੀ ਹੈ। ਸ਼ੁਭਦੀਪ ਸਾਡਾ ਮਰਿਆ, ਉਹ ਇੱਕ ਜਥੇਬੰਦੀ ਦਾ ਆਗੂ ਸੀ, ਜਥੇਬੰਦੀ ਦਾ ਨੁਮਾਇੰਦਾ ਸੀ। ਜਦੋਂ ਅਸੀਂ ਹੱਕ ਮੰਗਣੇ ਆ ਉਹਦੇ ਵਾਸਤੇ ਸਾਨੂੰ ਜਾਨਾਂ ਦੇਣੀਆਂ ਪੈਣੀਆਂ। ਉਹ ਕਿਹਦੀ ਗਈ, ਕੌਣ ਗਿਆ ਇਸ ਦੁਨੀਆ ਤੋਂ, ਉਹ ਐਂਡ ਨਹੀਂ ਰੱਖਦਾ, ਪਰ ਇੱਕ ਜਥੇਬੰਦੀ ਦੇ ਆਗੂ ਹੀ ਮਰੇ ਆ ਸਭ ਤੋਂ ਅੱਗੇ ਹੋ ਕੇ। ਅੱਜ ਨਵਨੀਤ ਵੀ ਇੱਕ ਜਥੇਬੰਦੀ ਚਲਾ ਰਿਹਾ, ਉਹ ਆਗੂ ਹੈ। ਜੇ ਆਮ ਬੰਦੇ ਨੂੰ ਕਿਉਂ ਨਹੀਂ ਚੁੱਕਿਆ?
ਏਅਰਪੋਰਟ ਤੋਂ ਆਏ, ਆਮ ਬੰਦੇ ਨੂੰ ਕਿਉਂ ਨਹੀਂ ਚੱਕਿਆ, ਉਸ ਮੁੰਡੇ ਨੂੰ ਕਿਉਂ ਚੱਕਿਆ? ਕਿਉਂਕਿ ਉਸ ਦੀ ਆਵਾਜ਼ ਪੂਰੇ ਹਰਿਆਣੇ 'ਚ ਜਾਂਦੀ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਮੁੰਡਾ ਬੋਲੂਗਾ, ਉੱਥੇ ਇਕੱਠ ਹੋਊਗਾ। ਉਹਨੂੰ ਚੱਕਿਆ, ਉਹ ਤੇ 307 ਲਾਤੀ, ਉਹਨੂੰ 2 ਦਿਨ ਦਾ ਰਿਮਾਂਡ ਵੀ ਕਹਿੰਦੇ ਲੈ ਲਿਆ, ਅੱਜ ਪਤਾ ਲੱਗਿਆ। ਪਰ 31 ਤਰੀਕ ਨੂੰ ਦੱਸਾਂਗੇ ਸਰਕਾਰ ਨੂੰ ਵੀ ਕਿਵੇਂ ਝੂਠੇ ਪਰਚੇ ਪਾਏ ਜਾਂਦੇ ਆ, ਕਿਵੇਂ ਨੌਜਵਾਨਾਂ ਨੂੰ ਫੜ ਕੇ ਅੰਦਰ ਕਰਿਆ ਜਾਂਦਾ ਹੈ। 31 ਤਰੀਕ ਨੂੰ ਅਸੀਂ ਇੱਥੇ ਅੰਬਾਲੇ ਕੋਈ ਤਕੜਾ ਐਲਾਨ ਕਰਾਂਗੇ।
ਜਿਹੜੇ ਹੋਰ ਕਿਸਾਨ ਆਗੂ ਨੇ, ਤੁਸੀਂ ਹੋ ਗਏ ਜਾਂ ਪੰਧੇਰ ਸਾਹਿਬ ਹੋ ਗਏ, ਡੱਲੇਵਾਲ ਸਾਹਿਬ ਹੋ ਗਏ, ਉਹਨਾਂ ਤੇ ਵੀ ਕੋਈ ਨਾਮ ਦਰਜ ਕੀਤਾ ਗਿਆ ਜੀ ਪਰਚਿਆਂ 'ਚ ਉਹਨਾਂ ਦਾ? ਉਹਨਾਂ ਤੇ ਵੀ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਆ? ਪਤਾ ਲੱਗ ਰਿਹਾ ਕਿ ਆਗੂਆਂ ਤੇ ਵੀ ਨਾਮ ਦਰਜ ਹੋਏ ਨੇ।
ਦੇਖੋ ਜੀ, 17 ਬੰਦਿਆਂ ਤੇ 307 ਲਾਈ ਇਹਨਾਂ ਨੇ। ਅਸੀਂ ਤਾਂ ਕਹਿੰਦੇ 17 ਤੇ ਨਹੀਂ, ਜਿੰਨੇ ਬੈਠੇ ਸਾਰਿਆਂ ਤੇ ਲਾ ਦਿਓ, ਸਾਰੀ ਤਿਆਰ ਹੈ ਜੇਲ੍ਹ ਜਾਣੇ ਨੂੰ।
ਇਹ ਹਰਿਆਣਾ ਪ੍ਰਸ਼ਾਸਨ ਨੇ ਲਾਈ ਹੈ?
ਇਹ ਹਰਿਆਣਾ ਪ੍ਰਸ਼ਾਸਨ ਨੇ ਲਾਈ ਹੈ।
ਫਿਰ ਪੰਜਾਬ ਸਰਕਾਰ ਕੀ ਕਰ ਰਹੀ ਹੈ ਜੀ? ਪੰਜਾਬ ਕਿਸਾਨਾਂ ਦਾ ਪੁੱਤ, ਪੰਜਾਬ ਦਾ ਰਖਵਾਲਾ, ਉਹ ਕਿੱਧਰ ਨੂੰ ਜਾ ਰਿਹਾ? ਪੰਜਾਬ ਦੇ ਇਲਾਕੇ 'ਚ ਬੈਠੇ ਪੰਜਾਬ ਦੇ ਕਿਸਾਨਾਂ ਤੇ ਪਰਚੇ ਦਰਜ ਹੋ ਰਹੇ ਨੇ ਹਰਿਆਣੇ 'ਚ।
ਦੇਖੋ, ਸਾਡੀ ਬਦਕਿਸਮਤੀ ਹੈ ਕਿ ਸਾਡੇ ਲੋਕਾਂ ਨੇ ਇੱਕ ਭੰਡ ਚੁਣ ਲਿਆ, ਭੰਡ ਦੇ ਚੁਟਕਲੇ ਸੁਣ ਕੇ ਉਸ ਨੂੰ ਉਸ ਤਖਤ ਤੇ ਬਿਠਾਲਦਾ ਜੀਤੇ ਉਹ ਲਾਇਕ ਨਹੀਂ ਸੀ। ਜੇ ਪੰਜਾਬ ਸਰਕਾਰ, ਮੈਂ ਪਹਿਲਾਂ ਵੀ ਕਿਹਾ, ਜੇ ਪੰਜਾਬ ਸਰਕਾਰ ਸਾਡੇ ਪੰਜਾਬੀਆਂ ਦੀ ਜਾਂ ਕਿਸਾਨਾਂ ਦੀ ਜਾਂ ਮਜ਼ਦੂਰਾਂ ਦੀ ਹੁੰਦੀ ਤਾਂ ਬਾਈ ਨੇਮ MLA ਤੇ, DGP ਤੇ, SSP ਤੇ ਬਾਈ ਨੇਮ ਪਰਚੇ ਹੁੰਦੇ, ਜਿਵੇਂ ਸਾਡੇ ਹਰਿਆਣੇ ਵਾਲਿਆਂ ਨੇ ਕਿਸਾਨਾਂ ਤੇ ਕਰੇ। ਪਰ ਮੈਂ ਫੇਰ ਕਹਿਣਾ, ਜੋ bhagwant mann ਹੈ, ਇਹ ਉਹ RSS BJP ਦਾ ਇੱਕ ਪਾਲਤੂ ਹੈ। ਸਾਡੇ ਲੋਕਾਂ ਨੂੰ ਸਮਝ ਨਹੀਂ ਆਈ ਇਸ ਗੱਲ ਦੀ। ਹੁਣ ਵੀ ਜਿੰਨੀ ਜਲਦੀ ਲੋਕ ਸਮਝ ਜਾਣਗੇ, ਇਹ BJP ਤੋਂ, ਆਪ ਤੋਂ ਜਿੰਨੀ ਛੇਤੀ ਖਹਿੜਾ ਛੁਡਾ ਲੈਣਗੇ, ਇਹ ਸਾਡੇ ਲੋਕਾਂ ਦੇ ਹੱਥ 'ਚ ਹੈ। ਲੋਕਾਂ ਨੇ ਫੈਸਲਾ ਕਰਨਾ ਹੈ, ਲੋਕ ਹੀ ਫੈਸਲਾ ਕਰਨਗੇ। ਹੁਣ 31 ਤਰੀਕ ਨੂੰ ਵੀ ਲੋਕਾਂ ਨੇ ਫੈਸਲਾ ਕਰਨਾ, ਉੱਥੇ ਕਿੰਨਾ ਇਕੱਠ ਆਊਗਾ। ਉਹ ਬੁਖਲਾਹਟ 'ਚ ਸਾਡੇ ਮੁੰਡਿਆਂ ਨੂੰ ਫੜਿਆ ਜਾਂਦਾ, ਸਾਡੇ ਆਗੂਆਂ ਤੇ ਪਰਚੇ ਕਰੇ ਜਾਂਦੇ ਆ, ਸਾਨੂੰ ਡਰਾਇਆ ਜਾ ਰਿਹਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਇੱਕ ਨੂੰ ਫੜੋਗੇ, ਹਜ਼ਾਰਾਂ ਆਉਣੇ। ਪਿਛਲੇ ਅੰਦੋਲਨ ਦੇ ਵਿੱਚ ਕਰਨਾਲ ਸਾਡਾ ਇੱਕ ਕਿਸਾਨ ਵੀਰ ਸ਼ਹੀਦ ਕੀਤਾ ਸੀ ਨਾ ਉਸ SDM ਨੇ, ਬਦਲਣਾ ਪੈ ਗਿਆ ਨਾ, ਕਰਨਾਲ ਜਾਮ ਹੋ ਗਿਆ ਸੀ, ਨਾਲੇ ਅੰਦੋਲਨ ਚੱਲਦਾ ਰਿਹਾ। ਲਖੀਮਪੁਰ ਖੀਰੀ ਸਾਡੇ 4 ਮੁੰਡੇ ਸ਼ਹੀਦ ਕੀਤੇ ਗੱਡੀ ਚੜਾ ਕੇ, ਇੱਕ ਪੱਤਰਕਾਰ ਵੀਰ ਤੁਹਾਡੇ ਵਰਗਾ, ਪੱਤਰਕਾਰ ਦਾ ਕਿਆ ਕਸੂਰ ਤਾਂ ਦੱਸੋ ਜੀ। ਠੀਕ ਹੈ, ਉਹ ਹੰਝੂਆਂ ਵਾਲਾ ਗਦਾਰੀ ਕਰ ਗਿਆ ਉਸ ਟਾਈਮ, ਹੰਝੂ ਗੇਰ ਕੇ ਜਿਹੜਾ ਡਰਾਮੇ ਕਰਦਾ ਤਾ ਨਾ ਬਾਰਡਰ ਪਰ, ਉਹ ਗਦਾਰੀ ਕਰ ਗਿਆ ਸਾਡੇ ਗੱਲ।
ਕਹਿੰਦੇ ਜੀ ਅੰਦੋਲਨ ਪਿਛਲਾ ਬਚਿਆ ਹੀ ਉਹਦੇ ਕਾਰਨ ਆ, ਹੰਝੂਆਂ ਵਾਲਾ ਰਕੇਸ਼ ਟਿਕੈਤ ਸਾਹਿਬ ਕਾਰਨ ਅੰਦੋਲਨ ਬਚਿਆ, ਗਾਣੇ ਵੀ ਬਣ ਗਏ ਸੀ ਜੀ।
ਦੇਖੋ, ਇਹ ਸਾਡੀ ਬਦਕਿਸਮਤੀ ਹੈ। ਮੈਂ ਹਰੇਕ ਚੈਨਲ ਤੇ ਬੋਲਿਆ, ਹਰੇਕ ਉਸ ਅੰਦੋਲਨ 'ਚ ਵੀ ਬੋਲਿਆ, ਮੇਰੀਆਂ ਰਿਕਾਰਡਿੰਗਾਂ ਕੱਢ ਕੇ ਦੇਖ ਲਿਓ ਵੀ ਹੰਝੂਆਂ ਨੇ ਅੰਦੋਲਨ ਨਹੀਂ ਰੋਕਿਆ, ਅੰਦੋਲਨ ਰੋਕਿਆ ਇਹ ਨਾ ਲੋਕਾਂ ਦੀ ਡਾਂਗ ਨੇ, ਜਿਹੜੇ ਬੈਠੇ ਸੀ ਉੱਥੇ ਉਹਨਾਂ ਨੇ, ਜਿਹੜੇ ਸਾਡੇ ਵੀਰ ਡਟੇ ਬੈਠੇ ਸੀ। ਜੇ ਹੰਝੂਆਂ ਨੇ ਰੋਕਿਆ ਹੁੰਦਾ, ਜਦੋਂ ਵੀਰ ਸਾਡੇ 4 ਸ਼ਹੀਦ ਹੋਏ ਐ, ਉਦੋਂ ਕਿੱਥੇ ਚਲੇ ਗਏ ਸੀ ਉਹ ਹੰਝੂ? ਕਿਉਂ ਨਹੀਂ ਉਹਨਾਂ ਨੂੰ ਇਨਸਾਫ ਦਵਾਇਆ? ਜੇ ਹੰਝੂਆਂ ਨੇ ਰੋਕਿਆ ਹੁੰਦਾ, ਜਿਹੜੇ ਸਾਡੇ ਵੀਰ ਲਖੀਮਪੁਰ ਖੀਰੀ ਜੇਲ੍ਹ 'ਚ ਬੈਠੇ ਸੀ ਮੁੰਡੇ, ਉਹਨਾਂ ਨੂੰ ਕਿਉਂ ਨਹੀਂ ਛੁਡਾ ਸਕੇ ਉਹ ਹੰਝੂ? ਉਹ ਉਹਨਾਂ ਨੂੰ ਹੰਝੂ ਮਿਲਣ ਤੱਕ ਨਹੀਂ ਗਏ। ਹੰਝੂ ਜੇ ਲੋਕਾਂ ਦੇ ਦਰਦੀ ਸੀ, ਉਦੋਂ ਮਿਲਣ ਤੱਕ ਨਹੀਂ ਗਏ।
ਜੇ ਪੰਜਾਬ ਦੇ ਵਿੱਚ ਕਿਸੇ ਦਾ ਕੰਡਾ ਵੀ ਵੱਜ ਜਾਂਦਾ, ਉਹ ਹੰਝੂ ਪੰਜਾਬ ਤੱਕ ਭੱਜੇ ਆਉਂਦੇ ਆ। ਪਰ ਜਦੋਂ ਯੂਪੀ 'ਚ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਕੋਈ ਕਾਰਾ ਹੋ ਜਾਂਦਾ, ਉੱਥੇ ਉਹ ਹੰਝੂ ਕਿਉਂ ਸੁੱਕ ਜਾਂਦੇ? ਸਵਾਲ ਬਹੁਤ ਵੱਡਾ ਨਾ ਇਹ, ਹੰਝੂ ਵਾਲਿਆਂ ਨੂੰ ਸਵਾਲ ਕਰਿਓ।
ਉੱਥੇ ਕੀਤਾ ਹੀ ਨਹੀਂ ਜਾਂਦਾ ਕੋਈ। ਜੇ ਕੋਈ ਇਦਾਂ ਦੀ ਗੱਲ ਹੁੰਦੀ ਆ, ਉੱਥੇ ਸਾਰੇ ਨਹੀਂ ਲੱਤੀ ਜਾਂਦੀ। ਪੰਜਾਬ 'ਚ ਤਾਂ ਡਕੈਤ ਸਾਹਿਬ ਉਦੋਂ ਹੀ ਆਉਂਦੇ ਨੇ।
ਦੇਖੋ, ਇਹ ਤਾਂ ਹੁਣ ਉਹ ਜਵਾਬ ਦੇ ਸਕਦੇ ਜਾਂ ਉਹ ਜਥੇਬੰਦੀਆਂ ਜਵਾਬ ਦੇ ਸਕਦੀਆਂ ਜਿਹੜੀਆਂ ਉਹਨਾਂ ਦੇ ਨਾਲ ਜੁੜੀਆਂ ਵੀਆਂ। ਇੱਕ ਗੱਲ ਦੱਸੋ ਤੁਸੀਂ, ਮੈਂ ਪੁਰਾਣੀ ਗੱਲ ਕਹਾਵਤ ਉਠਾ ਲੈਣਾ, ਜਦੋਂ ਅਸੀਂ 13 ਤਰੀਕ ਨੂੰ ਇੱਥੇ ਨੂੰ ਆਏ, ਸਾਡੇ ਤੇ ਗੋਲੀਆਂ ਚੱਲੀਆਂ, ਸਾਡੇ ਤੇ ਲਾਠੀ ਚਾਰਜ ਵੀ ਤਿਆਰ ਬੈਠਾ ਸੀ ਹੋਣੇ ਨੂੰ, ਸਾਡੇ 'ਤੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਜਿਹੜੇ ਸਾਡੇ 4-5 ਕਿਸਾਨ ਸ਼ਹੀਦ ਹੋ ਗਏ ਉਹਦੇ ਧੂਏ ਦੇ ਨਾਲ, ਤੇ ਸਾਡੇ ਸ਼ੁਭਕਰਨ ਦਾ ਗੋਲੀ ਵੱਜੀ ਗਈ। ਤੇ ਜਦੋਂ ਇਹ ਦਿੱਲੀ ਨੂੰ ਗਏ, ਇਹ ਕਿਹੜੇ ਬੇਸ ਤੇ ਗਏ, ਕਿਵੇਂ ਗਏ, ਇਹਨਾਂ ਨੂੰ ਗਰਾਊਂਡ ਵੀ ਦੇ ਦਿੱਤਾ। ਸਵਾਲ ਬਹੁਤ ਵੱਡਾ ਹੈ ਨਾ। ਹੁਣ ਫਿਰ ਸਾਨੂੰ ਕਹੋਗੇ ਤੁਸੀਂ ਉਹਨਾਂ 'ਤੇ ਉਂਗਲੀ ਚੱਕਦੇ, ਪਰ ਇਹ ਸਵਾਲ ਤਾਂ ਅਸੀਂ ਪੁੱਛ ਸਕਦੇ ਨਾ ਵੀ ਉਹਨਾਂ ਨੂੰ ਗਰਾਊਂਡ ਕਿਉਂ ਮਿਲ ਗਿਆ, ਕਿਵੇਂ ਮਿਲ ਗਿਆ, ਸਾਨੂੰ ਇੱਥੇ ਤੋਂ ਅੱਗੇ ਕਿਉਂ ਨਹੀਂ ਲੰਘਣ ਦਿੱਤਾ, ਕਿਉਂ ਬੈਰੀਗੇਟ 4-4 ਫੁੱਟ ਚੌੜਾ, 4-4 ਫੁੱਟ ਉੱਪਰ ਸੀਮੈਂਟਡ ਬਣਾਤੇ, ਜਿਵੇਂ ਬਾਰਡਰਾਂ ਪਰ ਹੁੰਦਾ, ਪਾਕਿਸਤਾਨ ਦੇ ਬਾਰਡਰਾਂ ਪਰ। ਪਰ ਇੱਥੇ ਵੀ ਪੰਜਾਬ ਸਰਕਾਰ ਦੀ ਮਿਲੀ ਭੁਗਤ ਆ, 2 ਕਿਲੋਮੀਟਰ ਕੇ ਅੰਦਰ ਅਗਲੇ ਨੇ ਬਾਰਡਰ ਸਾਡੀ ਸੜਕ ਦੱਬ ਲਈ।
ਉਹ ਕਹਿੰਦੇ ਜੀ ਅਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਗਏ ਤਾਂ ਸਾਨੂੰ ਜਾਣ ਦਿੱਤਾ ਏ, ਲਿਖਤੀ ਤੌਰ ਤੇ ਸਾਰੀ ਪਰਮਿਸ਼ਨ ਲਿੱਤੀ ਗਈ ਆ ਪਹਿਲਾਂ।
ਜਿਸ ਦਿਨ ਅਸੀਂ ਐਲਾਨ ਕੀਤਾ, ਨਹੀਂ ਹਾਂ ਲਿਖਤੀ ਤੌਰ ਤੇ, ਕਦੇ ਅੰਦੋਲਨ ਲੜੇ ਜਾਂਦੇ ਜਿਹੜੇ, ਉਹ ਸਰਕਾਰ ਦਾ ਸਹਿਮਤੀ ਕਰਕੇ ਲੜੇ ਜਾਊਂਗੇ? ਸਭ ਤੋਂ ਵੱਡਾ ਸਵਾਲ ਤਾਂ ਇਹ ਹੈ, ਜੇ ਕਿਤੇ ਅੰਦੋਲਨ ਅਸੀਂ ਲੜਦੇ ਆਂ, ਉਹ ਸਰਕਾਰ ਦਾ ਸਹਿਮਤੀ ਹੋਊਗੀ ਵੀ ਜੀ ਅਸੀਂ 4 ਘੰਟੇ ਵਾਸਤੇ ਆਉਣਾ ਏ, ਅਸੀਂ ਆਹ ਆਹ ਕੁਝ ਬੋਲਣਾ ਏ, ਅਸੀਂ ਇੰਨੇ ਵਜੇ ਵਾਪਸ ਹੋ ਜਾਣਾ। ਇਸ ਤਰ੍ਹਾਂ ਅੰਦੋਲਨ ਜਿੱਤ ਹੋ ਜੂਗੇ? ਇਸ ਤਰ੍ਹਾਂ ਸਰਕਾਰ ਤੋਂ ਮੰਗ ਮਨਾਈ ਜਾਊਗੀ? ਇਹ ਤਾਂ ਰੋਜ਼ ਆਈ ਜਾਓ ਤੁਸੀਂ, ਉਹਨਾਂ ਨੂੰ ਕਿਆ ਪ੍ਰੋਬਲਮ ਹੈ ਬਈ? ਅੰਦੋਲਨ ਹੁੰਦਾ ਏ ਉਸ ਦਿਨ ਉੱਥੇ ਐਲਾਨ ਕਰਦੇ ਵੀ ਅਸੀਂ ਨਹੀਂ ਜਾਂਦੇ, ਤੁਸੀਂ ਜਿਹੜਾ ਕੁਝ ਕਰਨਾ ਕਰ ਲਓ, ਗੋਲੀ ਚਲਾਉਣੀ ਅੰਦਰ ਕਰਨਾ ਕਰ ਲਓ ਤੁਸੀਂ, ਪਰ ਅਸੀਂ ਉਦੋਂ ਤੱਕ ਜਾਵਾਂਗੇ ਜਦੋਂ ਤੱਕ ਸਾਨੂੰ ਸ਼ੁਭਕਰਨ ਦਾ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਲਖੀਮਪੁਰ ਖੀਰੀ ਦੇ ਨੌਜਵਾਨਾਂ ਦੇ ਪਰਚੇ ਰੱਦ ਨਹੀਂ ਹੁੰਦੇ, ਜਦੋਂ ਤੱਕ ਲਖੀਮਪੁਰ ਖੀਰੀ ਵਾਲੇ ਜਿਹੜੇ ਮੁੰਡੇ ਸਾਡੇ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਨਹੀਂ ਮਿਲਦੀ, ਜਦੋਂ ਤੱਕ ਸਾਡੇ ਕਿਸਾਨਾਂ ਪਰ ਜਿਹੜੇ ਪੂਰੇ ਭਾਰਤ 'ਚ ਪਰਚੇ ਆ ਉਹ ਰੱਦ ਨਹੀਂ ਹੁੰਦੇ। ਇਹ ਐਲਾਨ ਤਾਂ ਕਰਦੇ ਨਾ ਉੱਥੇ ਕੁਛ। ਇਹ ਤਾਂ ਇਸ ਤਰ੍ਹਾਂ ਭਿੱਜੀ ਬਿੱਲੀ ਵਾਂਗ ਗਏ, ਐਂ ਦੌੜੇ ਆਏ। ਯਾਰ ਇਸ ਤਰ੍ਹਾਂ ਤੁਹਾਡੇ ਮਸਲੇ ਹੱਲ ਕਦੋਂ ਹੋ ਜਾਣਗੇ? ਸਵਾਲ ਤਾਂ ਇਹ ਤੁਸੀਂ ਜਿੱਦਣ ਤੁਹਾਨੂੰ ਮਿਲੇ ਜ਼ਰੂਰ ਪੁੱਛਿਓ ਵੀ।
ਤੁਸੀਂ ਕਿਹਾ ਅੰਦੋਲਨ ਚੜ੍ਹਦੀ ਕਲਾ 'ਚ ਆ, ਅੰਦੋਲਨ ਨੇ ਵਕਤ ਪਾਇਆ ਪਿਆ ਹੈ ਸਰਕਾਰਾਂ ਨੂੰ, ਪਰ ਜੇ ਦੇਖਿਆ ਜਾਵੇ ਜਿਸ ਤਰ੍ਹਾਂ ਪਹਿਲਾ ਅੰਦੋਲਨ ਸੀਗਾ ਜੀ, ਬੀਜੇਪੀ ਦੇ ਆਗੂ ਡਰਦੇ ਸੀਗੇ ਪਿੰਡਾਂ 'ਚ ਜਾਣੋਂ, ਉਹਨਾਂ ਨਾਲ ਜੋ ਬਦਸਲੂਕੀ ਹੁੰਦੀ ਸੀ, ਜਿਸ ਤਰ੍ਹਾਂ ਦਾ ਹਸਰ ਕਿਸਾਨਾਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਕੀਤਾ ਜਾਂਦਾ ਸੀ, ਬੁਖਲਾਹਟ ਸੀਗੀ, ਡਰ ਸੀਗਾ ਉਹਨਾਂ ਦੇ ਮਨਾਂ ਦੇ ਵਿੱਚ। ਪਰ ਹੁਣ ਤਾਂ ਜੀ ਕਾਂਗਰਸ ਛੱਡ ਕੇ, ਆਮ ਆਦਮੀ ਪਾਰਟੀ ਛੱਡ ਕੇ ਸ਼ਾਮਲ ਹੋ ਰਹੇ ਨੇ ਜੀ। ਹੁਣ ਅੰਦੋਲਨ ਚੱਲ ਰਿਹਾ, ਹੁਣ ਕਿਉਂ ਨਹੀਂ ਉਹ ਡਰ?
ਪਹਿਲਾਂ ਮੈਂ ਇੱਕ ਜਵਾਬ ਦੇ ਦੇਵਾਂ, ਜਿਹੜੇ ਉੱਧਰ ਰਲ ਰਹੇ ਉਹ ਡਰ ਹੈ ਈਡੀ ਦਾ, ਉਹ ਗਲੇ ਦੀ ਹੱਡੀ ਬਣ ਗਏ ਇਹਨਾਂ ਦੀ, ਜਿੰਨੇ ਕਰਪਟ ਜਿੰਨੇ ਵੀ ਹੈਗੇ, ਜਿਨ੍ਹਾਂ ਨੇ ਕਰੋੜਾਂ ਰੁਪਈਆ ਇੱਧਰ ਉੱਧਰ ਤੇ ਕਰਕੇ ਕਮਾਇਆ ਵਾ ਏ, ਅੱਜ ਉਹਨਾਂ ਨੂੰ ਬੀਜੇਪੀ ਹੀ ਸਹਾਰਾ ਦਿਖਦਾ ਵੀ ਇੱਧਰ ਰਹੋਗੇ ਜੇਲ੍ਹ ਜਾਓਗੇ, ਉੱਧਰ ਰਹੋਗੇ ਮਲਾਈ ਖਾਓਗੇ।
ਅੰਨਦਾਤੇ ਨਾਲੋਂ ਈਡੀ ਵੱਡੀ ਹੋ ਗਈ ਜੀ।
ਬਿਲਕੁਲ ਜੀ, ਮੈਂ ਉਹ ਦੂਜਾ ਜਵਾਬ ਦੇ ਦੇਵਾਂ। ਜਿਹੜੀ ਗੱਲ ਤੁਸੀਂ ਕੀਤੀ ਹੈ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ, ਉਸ ਟਾਈਮ ਲੀਡਰ ਨਹੀਂ ਤੇ ਵੜਦੇ, ਅੱਜ ਉੱਧਰ ਰਲਦੇ। ਪਰ ਜਾਖੜ ਸਾਹਿਬ ਨੂੰ ਪੁੱਛ ਲਈ, ਲੋਕਾਂ ਨੇ ਪੂੰਛ ਚੁਕਾਤੀ, ਭੱਜਿਆ ਨਾ। ਤੇ ਉੱਧਰ ਦੂਜਾ ਇੱਕ ਲੀਡਰ ਹੋਰ ਭੱਜਿਆ ਆ ਝਾੜੂ ਵਾਲਾ, ਬਖਲਾਵਟ ਦੇ ਵਿੱਚ ਮੁੰਡੇ ਪਰ ਪਰਚਾ ਕਰਨ ਭੇਜਤਾ ਸੀ ਚਮਕੌਰ ਸਾਹਿਬ ਵਾਲੇ ਐਮਐਲਏ ਨੇ। ਅਸੀਂ ਖੜ ਕੇ ਮੁੰਡੇ ਦੇ ਨਾਲ ਸਵਾਲ ਕੀਤਾ, ਤੈਨੂੰ ਤੇਰੇ ਗੋਲੀ ਨਹੀਂ ਮਾਰੀ ਉਹਨੇ, ਜਵਾਬ ਦੇ, ਜਵਾਬ ਦੇ ਐ ਤੂੰ। bhagwant mann ਕਹੇ ਕਰਦਾ ਸੀ, ਜਦੋਂ ਤੁਹਾਡੇ ਪਿੰਡ ਲੀਡਰ ਆਉਂਦਾ ਉਹਨੂੰ ਸਵਾਲ ਪੁੱਛੋ, ਉਹਨੂੰ ਚਾਹ ਨਾ ਪਿਲਾਓ। ਹੁਣ ਜੇ ਸਾਡੇ ਵੀਰ ਨੇ ਇੱਕ ਸਵਾਲ ਕਰ ਲਿਆ, ਤੂੰ ਕਿਉਂ ਬਖਲਾਟ ਗਿਆ ਬਈ? ਉਹਦਾ ਜਵਾਬ ਦੇ। ਚਿੱਟਾ ਵਿਕਦਾ ਸੀ ਸ਼ਰੇਆਮ, ਕਹਿੰਦੇ ਵਿਕਦਾ, ਕਹਿੰਦਾ ਨਾਂ ਲਓ। ਯਾਰ ਵੀ ਤੁਹਾਡੀ ਪੁਲਿਸ ਕਿੱਥੇ ਗਈ, ਤੁਹਾਡੀ ਇੰਟੈਲੀਜੈਂਸੀ ਕਿੱਥੇ ਗਈ? ਜੇ ਅਸੀਂ ਉਹ ਸਾਰਾ ਕੁਝ ਕਰਨਾ ਏ, ਫਿਰ ਇਹਨਾਂ ਨੂੰ ਤਨਖਾਹ ਕਾਹਦੀ? ਇਹਨਾਂ ਨੂੰ ਘਰ ਨੂੰ ਭੇਜੋ, ਸਾਨੂੰ ਦਿਓ। ਅਸੀਂ ਜੇ ਨਾ ਕਰੀਏ ਲੋਟ, ਚਿੱਟੇ ਵਾਲਾ ਵੀ ਨਹੀਂ ਆਊਗਾ ਪਿੰਡਾਂ ਦੇ ਵਿੱਚ। ਇਹ ਤਾਂ ਹੁਣ ਐਮਐਲਏ ਨੇ ਸੋਚਣਾ ਨਾ। ਉਸ ਮੁੰਡੇ ਨੂੰ ਕਹਿੰਦਾ ਤੂੰ ਨਾਂ ਦੱਸ, ਉਹ ਵੀਰ ਕਿਸਾਨ ਉਹ ਵਿਚਾਰਾ ਨਾਂ ਦੱਸ ਦੇਵੇ। ਕੱਲ੍ਹ ਨੂੰ ਉਹਨੂੰ ਗੁੰਡੇ ਕਿੰਨੀ ਜਗ੍ਹਾ ਕੁੱਟੇ ਮੁੰਡਿਆਂ ਚਿੱਟੇ ਵਾਲਿਆਂ ਨੇ। ਇਹ ਤਾਂ ਸਰਕਾਰ ਨੇ ਦੇਖਣਾ, ਪ੍ਰਸ਼ਾਸਨ ਨੇ ਦੇਖਣਾ, ਉਹਨਾਂ ਨੂੰ ਪਤਾ ਨਹੀਂ ਵੀ ਕਿੱਥੋਂ ਆ ਰਿਹਾ ਇਹ ਮੁੰਡਾ, ਮਰ ਰਿਹਾ, ਮਰ ਰਹੇ ਸਾਡੇ ਚਿੱਟਾ ਪੀ ਪੀ ਕੇ, ਕਿਤੋਂ ਤੋਂ ਤਾਂ ਆ ਹੀ ਰਿਹਾ ਨਾ। ਸਭ ਕੁਝ ਇਹਨਾਂ ਨੂੰ ਪਤਾ ਏ।
ਤੁਸੀਂ ਜਾਖੜ ਸਾਹਿਬ ਦੀ ਗੱਲ ਕੀਤੀ ਕਿ ਸਾਲਾਂ ਚੁਕਾਤੀਆਂ, ਪਰ ਜਾਖੜ ਸਾਹਿਬ ਕਹਿੰਦੇ ਜੀ ਅਸੀਂ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰਨਾ, ਗੱਠਜੋੜ ਨਹੀਂ ਕੀਤਾ, ਆਪਣੇ ਬਲਬੂਤੇ ਤੇ ਚੋਣ ਲੜਾਂਗੇ। ਹੌਸਲੇ ਬੁਲੰਦ ਦਿਖਾਈ ਦੇ ਰਹੇ ਨੇ ਜੀ।
ਦੇਖੋ, ਡਿਬੇਟਾਂ 'ਚ ਬੈਠ ਕੇ ਫੜਕੜੇ ਮਾਰਨੇ ਬੜੇ ਸੌਖੇ, ਸੜਕਾਂ ਤੇ ਅੰਦੋਲਨ ਕਰਨੇ, ਸੜਕਾਂ ਤੇ ਬੈਠ ਕੇ ਗੱਲ ਕਰਨੀ, ਫੇਰ ਪਤਾ ਲੱਗਦਾ। ਜਦੋਂ ਜਾਖੜ ਸਾਹਿਬ ਪਿੰਡਾਂ 'ਚ ਜਾ ਕੇ ਜਿੱਤ ਲੈਣਗੇ ਫਿਰ ਗੱਲ ਕਰਨ, ਜਦੋਂ ਜਾਖੜ ਸਾਹਿਬ ਪਿੰਡਾਂ 'ਚ ਜਾ ਕੇ ਰੈਲੀ ਕਰ ਲੈਣਗੇ ਫਿਰ ਗੱਲ ਕਰਨ। ਲੋਕਾਂ ਦੇ ਸਵਾਲ ਦਿੱਤੇ ਬਗੈਰ ਭੱਜੇ ਨਾ। ਸਿਰਫ ਇੱਕੇ ਜਵਾਬ ਨਹੀਂ ਉਹਨਾਂ ਕੋਲ ਵੀ ਸ਼ੁਭ ਕਰਨ ਦਾ ਕਸੂਰ ਕੀ ਸੀ, ਐਸੇ ਗੱਲ ਦਾ ਜਵਾਬ ਦੇ ਦੇਣ, ਫਿਰ ਪਤਾ ਲੱਗੂਗਾ ਬੀਜੇਪੀ ਕਿੰਨੇ ਪਾਣੀ 'ਚ ਹੈ। ਅਬ ਮੈਂ ਹੋਇਆ ਅੱਗੇ ਟਿੱਪਣੀ ਨਹੀਂ ਕਰਦਾ, ਲੋਕਾਂ ਨੇ ਆਪ ਹੀ ਸਵਾਲ ਕਰ ਲੈਣੇ, ਇਹਨਾਂ ਕੋਲ ਜਵਾਬ ਨਹੀਂ ਹੋਣਾ ਕੋਈ।
ਹੁਣ ਅੱਗੇ ਕਿੱਦਾਂ ਦਾ ਪ੍ਰੋਗਰਾਮ ਕੀਤਾ ਜਾਊਗਾ ਜੀ? ਕਿਉਂਕਿ ਨੌਜਵਾਨ ਜਿਹੜੇ ਅਰੈਸਟ ਕੀਤੇ ਗਏ ਨੇ, ਨਵਦੀਪ ਹੈ ਜਾਂ ਗੁਰਕੀਰਤ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਨੂੰ ਛੁਡਾਉਣ ਦੇ ਲਈ ਅੱਗੇ ਕਿੱਦਾਂ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਸਰਕਾਰ ਤੇ ਪ੍ਰੈਸ਼ਰ ਬਣਾਉਣ ਦੇ ਲਈ?
ਦੇਖੋ, ਸਾਡੀ ਜੋ ਮੀਟਿੰਗ ਹੋਈ ਹੈ ਆਪਣੀ, ਉੱਥੇ ਇੱਕ ਰੈਲੀ ਹੈਗੀ ਹੈ, ਸ਼ਰਧਾਂਜਲੀ ਸਮਾਗਮ ਸ਼ੁਭ ਕਰਨ ਦਾ। 2 ਦਿਨ ਸਰਕਾਰ ਨੂੰ ਦਿੱਤੇ, 2 ਦਿਨ ਦੇ ਵਿੱਚ ਨਹੀਂ ਸਾਡੇ ਵੀਰਾਂ ਨੂੰ ਛੱਡਦੇ, ਉਸ ਤੋਂ ਬਾਅਦ ਉੱਥੇ ਤਕੜਾ ਫੈਸਲਾ ਲਵਾਂਗੇ। ਰੇਲਾਂ ਰੋਕਣੀਆਂ ਪੈਣੀਆਂ ਜਾਂ ਰੋਡ ਬੰਦ ਕਰਨੇ ਪੈਣੇ, ਕਿਹੜੇ ਕਿਹੜੇ ਕਰਨੇ ਪੈਣੇ ਆ, ਉਹ ਉੱਥੇ ਅਸੀਂ ਡਿਸੀਜਨ ਲਵਾਂਗੇ। ਪਰ ਸਰਕਾਰ ਇਹ ਨਾ ਸੋਚੇ ਵੀ ਇਹ ਮੁੰਡਿਆਂ ਨੂੰ ਚੱਕ ਚੱਕ ਕੇ ਅੰਦਰ ਕਰੀ ਜਾਓਗੇ, ਇਹ ਚੁੱਪ ਕਰਕੇ ਬੈਠਣਗੇ।
ਰਿਮਾਂਡ ਲੈ ਲਿਆ ਜੀ, ਉਦੋਂ ਤੱਕ ਤਾਂ ਮੋਰ ਬਣਾ ਦੇਣਗੇ। ਰਿਮਾਂਡ ਲੈ ਲਿਆ 2 ਦਿਨਾਂ ਦਾ।
ਕੋਈ ਗੱਲ ਨਹੀਂ ਜੀ। ਦੇਖੋ, ਜਦੋਂ ਅਸੀਂ ਅੰਦੋਲਨ ਲੜਨੇ ਆ ਤਾਂ ਜ਼ਬਰ ਤੇ ਜ਼ੁਲਮ ਦਾ ਸਾਹਮਣਾ ਸਾਨੂੰ ਕਰਨਾ ਪਊਗਾ। 2 ਦਿਨ ਦਾ ਕਿਹਾ, ਸਾਨੂੰ ਚੱਕ ਲੈਣ, 10-10 ਦਿਨ ਦਾ ਲੈ ਲੈਣ। ਨਿਹੱਤੇ ਬੰਦੇ ਨੂੰ ਕੁੱਟਣਾ ਕੋਈ ਬਹਾਦਰੀ ਨਹੀਂ ਹੁੰਦੀ। ਕੁੱਟ ਲੈਣ ਬੰਨ ਕੇ, ਕਿੰਨਾ ਚਿਰ ਰੱਖ ਲੈਣਗੇ? 2 ਦਿਨ, 4 ਦਿਨ। ਸਾਡੇ ਪਹਿਲੇ ਵੀਰ ਤੇ ਵੀ 307 ਦਾ ਪਰਚਾ ਕਰਿਆ ਸੀ। ਪ੍ਰਿਤਪਾਲ ਦਾ ਕਿਆ ਕਸੂਰ ਸੀ ਜਿਹਨੂੰ ਬੋਰੀ 'ਚ ਪਾ ਕੇ ਚੁੱਕ ਲੈ ਗਏ? ਲਲਕਾਰ ਕੇ ਆਉਂਦੇ ਸਾਹਮਣੇ ਤੋਂ, ਜਿੱਥੇ ਸਾਡੇ ਵੀਰ ਖੜੇ ਤੇ ਨਾ ਖਨੌਰੀ ਬਾਰਡਰ ਤੇ, ਲਲਕਾਰ ਕੇ ਆਉਂਦੇ ਸਾਹਮਣੇ ਤੋਂ, ਫੇਰ ਪਤਾ ਲੱਗ ਜਾਂਦਾ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਇੱਕ ਸਾਈਡ 'ਚੋਂ ਆ ਜਾਣਾ, ਤੁਹਾਡੇ ਕੋਲ ਸਟੇਨ ਗੰਨਾਂ, ਰਫਲਾਂ ਏ, ਸਾਈਡ 'ਚੋਂ ਆ ਕੇ ਇੱਕ ਵੀਰ ਨੂੰ ਚੱਕ ਲੈਣਾ, ਇਹ ਕਿੱਡੀ ਬਹਾਦਰੀ ਹੋਈ? ਇਹ ਚਣਕਿਆ ਰੀਤੀ ਕਹਿੰਦੇ ਇਹਨੂੰ। ਇਹ ਜਿਹੜਾ ਅੱਜ ਮੈਂ ਕਈ ਵਾਰ ਬੋਲਿਆ ਪਹਿਲਾਂ ਵੀ, ਵੀ ਅੱਜ ਅਸੀਂ ਉਸ ਕੌਮ ਨਾਲ ਲੜ ਰਹੇ ਹਾਂ ਜਿਹੜੀ ਬੁਜ਼ਦਿਲਾਂ ਦੀ ਹੱਦਾਂ ਪਾਰ ਕਰ ਗਈ। ਇਹ ਜਦੋਂ ਗੁਲਾਮ ਸਨ ਨਾ ਇਹ, ਜਦ ਇਹਨਾਂ ਤੇ ਪੈਂਦੀ ਸੀ ਗਲ ਨੂੰ, ਤਾਂ ਇਹ ਆਪਣੀਆਂ ਬਹੂਆਂ ਬੇਟੀਆਂ ਦੇ ਦੇ ਕਰਦੇ ਤੇ ਮੁਗਲਾਂ ਨੂੰ ਵੀ ਇਹਨਾਂ ਨੂੰ ਲੈ ਜਾਓ ਯਾਰ, ਸਾਡੀ ਜਾਨ ਬਖਸ਼ੋ, ਵੀ ਸਾਨੂੰ ਕੁਛ ਨਾ ਕਿਹੋ। ਪਰ ਇਹਨਾਂ ਨੂੰ ਪਤਾ ਨਹੀਂ ਹੈਗਾ ਸਾਡੇ ਪੁਰਖਿਆਂ ਨੇ ਇਹਨਾਂ ਦੀਆਂ ਤੀਵੀਆਂ ਘਰਾਂ ਤੱਕ ਛੱਡੀਆਂ, ਇਹਨਾਂ ਦੇ ਕੁੜੀਆਂ ਰਾਤਾਂ ਨੂੰ 12-12 ਵਜੇ ਛਡਾ ਕੇ ਮੁਗਲਾਂ ਤੋਂ। ਤੇ ਅੱਜ ਯਾਰ ਸਾਨੂੰ ਇਹ ਗੁਲਾਮੀ ਦਾ ਅਹਿਸਾਸ ਕਰਾ ਰਹੇ, ਸਾਨੂੰ ਇਹ ਦਿਖਾ ਰਹੇ ਹੈ ਵੀ ਤੁਸੀਂ ਤੁਹਾਡੇ ਵੱਲ ਲਾਠੀ ਚਾਰਜ ਕਰ ਦੂੰਗੇ, ਤੁਹਾਡਾ ਰਿਮਾਂਡ ਲੈ ਲਵਾਂਗੇ। ਸਾਡੇ ਤਾਂ ਉਹ ਸਿੰਘ ਉਦੋਂ ਨਹੀਂ ਡਰੇ ਜਦੋਂ ਦੋ ਰਹਿ ਗਏ ਸੀ, ਦੋਹਾਂ ਨੇ ਲਾਤਾ ਸੀ ਟੂਲ ਟੈਕਸ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਨੇ। ਕੋਈ ਗੱਲ ਨਹੀਂ, ਰਿਮਾਂਡ ਤਾਂ ਛੋਟੀ ਚੀਜ਼ ਆ ਸਾਡੇ ਵਾਸਤੇ, ਇਹ ਤਾਂ ਜਿੰਨਾ ਮਨ ਆਈਆਂ ਕਰ ਲੈਣ ਦਿਓ ਸਰਕਾਰ ਨੂੰ, ਪਰ ਵਕਤ ਦੱਸੂਗਾ ਪਲੜਾ ਕਿਹਦਾ ਭਾਰੀ ਹੁੰਦਾ। ਪਿਛਲੀ ਵਾਰ ਵੀ ਲੋਕ ਕਹਿੰਦੇ ਸੀ ਪਿਛਲੇ ਅੰਦੋਲਨ 'ਚ ਵੀ ਮੋਦੀ ਨਾ ਝੁਕਾ ਹੈ ਨਾ ਝੁਕੇਗਾ, ਮੰਗੀ ਨਾ ਮਾਫੀ, ਮਾਫੀ ਮੰਗ ਕੇ ਹੱਡ ਛਡਾਏ ਨਾ। ਹਾਂ, ਉਹ ਗੱਲ ਜੁਦੀ ਹੈ ਕਿ ਸਾਡੇ ਉਹ ਨਲਾਇਕ, ਮੈਂ ਫੇਰ ਆਗੂਆਂ ਪਰ ਆਉਣਾ, ਉਹ ਨਹੀਂ ਸਾਂਭ ਸਕੇ ਉਸ ਚੀਜ਼ ਨੂੰ। ਅਗਰ ਉੱਥੇ ਸਾਰਾ ਕੁਝ ਕਰਵਾ ਕੇ ਆ ਜਾਂਦੇ, ਅੱਜ ਸਾਨੂੰ ਇੱਥੇ ਰੁਲਣਾ ਨਾ ਪੈਂਦਾ, ਆ ਸਾਡੇ ਬਜ਼ੁਰਗਾਂ ਨੂੰ ਦੁਬਾਰਾ ਇੱਥੇ ਸੜਕਾਂ ਤੇ ਖੱਜਲ ਖੁਆਰ ਨਾ ਹੋਣਾ ਪੈਂਦਾ। ਸਾਡਾ ਸ਼ੁਭਦੀਪ ਸਾਡੇ 'ਚ ਹੁੰਦਾ, ਆ ਨਵਦੀਪ ਦੁਬਾਰਾ ਪਰਚਾ ਨਾ ਹੁੰਦਾ, ਉਹਦਾ ਰਿਮਾਂਡ ਨਾ ਹੁੰਦਾ, ਜੇ ਅਸੀਂ ਉੱਥੇ ਸਾਰਾ ਕੁਝ ਹੱਲ ਕਰਵਾ ਕੇ ਆਉਂਦੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ ਕੁਲਵਿੰਦਰ ਸਿੰਘ ਸ਼ੇਰੇ ਪੰਜਾਬ ਜਥੇਬੰਦੀ ਤੋਂ। ਸੋ ਇਹਨਾਂ ਨੇ ਕਿਹਾ ਕਿ ਜੋ ਨੌਜਵਾਨ ਨਵਨੀਤ ਅਤੇ ਗੁਰਕੀਰਤ ਨੂੰ ਅਰੈਸਟ ਕੀਤਾ ਏ, ਉਹਦੇ ਸਬੰਧ ਵਿੱਚ ਜਿਹੜੀ 31 ਨੂੰ ਵੱਡੀ ਮਹਾਪੰਚਾਇਤ ਜਾਂ ਇੱਕ ਸ਼ਰਧਾਂਜਲੀ ਸਮਾਗਮ ਹੋ ਰਿਹਾ, ਉਹਦੇ ਵਿੱਚ ਫੈਸਲੇ ਲਿੱਤੇ ਜਾਣਗੇ। ਸੋ ਅੱਗੇ ਦੀ ਕਾਲ ਆ ਜਿਹੜੀ ਉਹਨੂੰ ਛੁਡਾਉਣ ਲਈ ਦਿੱਤੀ ਜਾਊਗੀ। 2 ਦਿਨਾਂ ਦਾ ਟਾਈਮ ਆ ਜਿਹੜਾ ਉਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਦਿੱਤਾ ਹੈ। ਫਿਲਹਾਲ ਅਸੀਂ ਤੁਹਾਨੂੰ ਅਜਿਹੀ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।